ਸ਼ਾਨਦਾਰ ਕ੍ਰਿਕੇਟ ਕਲੱਬ ਦੇ ਸਮੂਹ ਅਹੁਦੇਦਾਰਾਂ ਨੂੰ, ਸਰਪੰਚ ਸਾਹਿਬ ਨੂੰ, ਮੈਂਬਰ ਸਾਹਿਬਾਨ ਨੂੰ, ਲਾਲੋਵਾਲੀ ਪਿੰਡ ਦੇ ਸਮੂਹ ਵਾਸੀਆਂ ਨੂੰ, ਦੂਰੋਂ ਨੇੜੇ ਆਏ ਸਾਰੇ ਖਿਡਾਰੀਆਂ ਨੂੰ ਮੇਰੇ ਵੱਲੋਂ, ਮੇਗਾ ਮੇਰੀ ਮੰਮੀ ਪੂਜਾ ਲੂਥਰਾ ਸਚਦੇਵਾ, ਕੌਂਸਲਰ ਅਤੇ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ ਫਾਜ਼ਿਲਕਾ ਵੱਲੋਂ ਅਤੇ ਸਾਡੀ ਸਾਰੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਲਾਲੋਵਾਲੀ ਪਿੰਡ ਆਉਣ ਦਾ ਸੁਭਾਗ ਮਿਲਿਆ। ਸਰਪੰਚ ਸਾਹਿਬ ਨੂੰ, ਸਾਰੇ ਖਿਡਾਰੀਆਂ ਨੂੰ, ਪਿੰਡ ਵਾਸੀਆਂ ਨੂੰ ਮਿਲਣ ਦਾ ਮੌਕਾ ਮਿਲਿਆ। ਇਸ ਲਈ ਮੈਂ ਸਮੂਹ ਪੰਚਾਇਤ ਦਾ, ਸਾਜਨ ਕੰਬੋਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰੀ ਮੰਮੀ, ਜੋ ਕਿ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਹਨ, ਉਹਨਾਂ ਦੀ ਡਿਊਟੀ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਲੱਗੀ ਹੈ ਅਤੇ ਪਿਛਲੇ ਦੋ ਮਹੀਨਿਆਂ ਤੋਂ ਉਹ ਇਸ ਜ਼ਿੰਮੇਵਾਰੀ ਦੇ ਤਹਿਤ ਦਿੱਲੀ ਵਿੱਚ ਹਨ। ਪਰ ਆਪਣੇ ਫਾਜ਼ਿਲਕਾ ਦੇ ਲੋਕਾਂ ਦੇ ਇਸ ਪਿਆਰ ਕਰਕੇ ਅਤੇ ਖਿਡਾਰੀਆਂ ਦੇ ਚੰਗੇ ਭਵਿੱਖ ਵਾਸਤੇ ਉਹ ਕਦੇ ਵੀ ਪਿੰਡ ਪਿੱਛੇ ਨਹੀਂ ਹਟਦੇ। ਅੱਜ ਵੀ ਮੈਂ ਉਹਨਾਂ ਦੀ ਬੇਟੀ ਮੇਘਾ, ਸਾਡੇ ਨਾਲ ਵਿਸ਼ੇਸ਼ ਤੌਰ ਤੇ ਆਏ ਸੁਭਾਸ਼ ਕੰਬੋਜ ਜੀ, ਪਾਰਟੀ ਦੇ ਬਹੁਤ ਹੀ ਪੁਰਾਣੇ ਵਲੰਟੀਅਰ ਅਤੇ ਸਾਡੀ ਸੁਸਾਇਟੀ ਦੇ ਸੈਕਟਰੀ ਪ੍ਰਿਯੰਕਾ ਸਚਦੇਵਾ ਜੀ, ਲਖਵੀਰ ਸਿੰਘ ਜੀ ਅਤੇ ਸ਼੍ਰੀਮਤੀ ਪੂਜਾ ਲੂਥਰਾ ਸਚਦੇਵਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਰੇ ਹੀ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਨ ਆਏ ਪਹੁੰਚੇ ਹਾਂ। ਸ਼ਾਨਦਾਰ ਕ੍ਰਿਕੇਟ ਕਲੱਬ ਲਾਲੋਵਾਲੀ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਦਾ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ। ਅਸੀਂ ਸਾਰੇ ਤੁਹਾਨੂੰ ਮੇਰੀ ਮੰਮੀ ਪੂਜਾ ਲੂਥਰਾ ਸਚਦੇਵਾ ਜੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਸਾਡੇ ਸਹਿਯੋਗ ਦੀ ਜ਼ਰੂਰਤ ਹੋਵੇਗੀ, ਅਸੀਂ ਹਰ ਪਲ ਤੁਹਾਡੇ ਸਭ ਦੇ ਨਾਲ ਖੜ੍ਹੇ ਹਾਂ। ਮੈਂ ਇੱਕ ਵਾਰ ਫਿਰ ਤੋਂ ਸ਼ਾਨਦਾਰ ਕ੍ਰਿਕੇਟ ਕਲੱਬ ਦੇ ਅਹੁਦੇਦਾਰਾਂ ਦਾ, ਸਮੂਹ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਲਾਲੋਵਾਲੀ ਪਿੰਡ ਦੇ ਵਾਸੀਆਂ ਦਾ, ਖਿਡਾਰੀਆਂ ਦਾ ਇਸ ਪਿਆਰ ਭਰੇ ਸੱਦੇ ਲਈ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੇਰੀ ਮੰਮੀ ਪੂਜਾ ਲੂਥਰਾ ਸਚਦੇਵਾ ਜੀ ਨੂੰ ਸੁਨੇਹਾ ਮਿਲਿਆ ਸੀ ਕਿ ਵਾਲੀਬਾਲ ਦੀ ਕਿੱਟ ਚਾਹੀਦੀ ਹੈ, ਤਾਂ ਮੰਮੀ ਤਿੰਨ ਤੱਕ ਤਿੰਨ ਫੈਬਰੂਅਰੀ ਤੱਕ ਦਿੱਲੀ ਤੋਂ ਵਾਪਿਸ ਆ ਜਾਣਗੇ ਤੇ ਮੰਗਲਵਾਰ ਸਾਡੇ ਦਫ਼ਤਰ ਤੋਂ ਕਿੱਟ ਲੈ ਕੇ ਜਾ ਸਕਦੇ ਹੋ। ਧੰਨਵਾਦ।
ਵਾਲੀਬਾਲ ਕਿੱਟ ਦੀ ਡਿਮਾਂਡ ਆਈ ਹੈ, ਤਾਂ ਮੰਗਲਵਾਰ ਤੱਕ ਤੁਸੀਂ ਸਾਡੇ ਕੋਲ ਆ ਕੇ ਸਾਡੇ ਆਫਿਸ ਚੋਂ ਕਿੱਟ ਲੈ ਸਕਦੇ ਹੋ। ਔਰ ਅ, ਅੱਜ ਮੈਮ ਪੂਜਾ ਲੂਥਰਾ ਜੀ ਤਾਂ ਦਿੱਲੀ ਨੇ, ਉਹਨਾਂ ਦੀ ਗੈਰ ਹਾਜ਼ਰੀ ਚ ਅਸੀਂ ਇੱਥੇ ਹਾਜ਼ਰੀ ਲਾ ਚੁੱਕੇ ਹਾਂ। ਸਾਡੇ ਕੋਲ ਇਲੈਕਸ਼ਨ ਡਿਊਟੀਜ਼ ਕਰਕੇ ਉੱਥੇ ਸ਼ਡਿਊਲ ਬਿਜ਼ੀ ਸੀ। ਸੋ ਸਾਡੀ ਹਾਜ਼ਰੀ ਪ੍ਰਵਾਨ ਕਰਨਾ ਔਰ ਖੇਡਾਂ ਦਾ ਸਮਾਨ ਲੈਣਾ ਤੇ ਸਾਡੇ ਨਾਲ ਸੰਪਰਕ ਕਰ ਲੈਣਾ। ਔਰ ਜੋ ਤੁਸੀਂ ਨੈਟ ਦੀ ਡਿਮਾਂਡ ਕਰੀ ਹੈ, ਉਹ ਤਿੰਨ ਤਰੀਕ ਨੂੰ ਸਾਡੇ ਆਫਿਸ 'ਚ ਆ ਕੇ ਤੁਸੀਂ ਨੈਟ ਦੀ ਕਿੱਟ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਔਰ ਜਿੰਨੇ ਵੀ ਇੱਥੇ ਖਿਡਾਰੀ ਸਭਾ ਪਹੁੰਚੇ ਨੇ, ਸਭ ਨੂੰ ਸਾਡੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਬਈ ਯਾਰ ਇੱਕ ਮੇਘਾ ਜੀ, ਬਹੁਤ ਵੱਡਾ ਧੰਨਵਾਦ ਹੈ ਸਾਡੇ ਸਤਿਕਾਰਯੋਗ ਨੇ। ਇੱਕ ਤਾੜੀ ਮਾਰੋ ਯਾਰ ਜ਼ੋਰਦਾਰ। ਔਰ ਬਈ ਬਣ ਕੇ ਜੇਤੂ ਟੀਮਾਂ ਦੇ ਇੱਕ ਇੱਕ ਪਲੇਅਰ ਆ ਜੀ, ਆਪਾਂ ਟਾਈਆਂ ਪਾਉਣ ਲੱਗੇ ਆ ਨੈਕਸਟ।
ਔਰ ਉਹਨਾਂ ਦੇ ਕਦੇ ਲਖਤੇ ਜਿਗਰ ਉਹਨਾਂ ਦੀ ਬੇਟੀ ਪੁੱਜੇ ਨੇ, ਉਹਨਾਂ ਦਾ ਬਹੁਤ ਬਹੁਤ ਵੱਡਾ ਜਿਹੜਾ ਕਦੇ ਧੰਨਵਾਦ ਜਿਹੜਾ ਕਦੇ ਕੀਤਾ ਜਾ ਰਿਹਾ।